ਬਾਲ ਰਦਾ ਯੇ ਐਸੇ ਗੁਰਕਾਰ Kavana, Kavana, Kavana. ਜੀ ਸਭ ਤੋਂ ਪਹਿਲਾਂ ਤਾਂ ਅੱਜ ਨਾਨਕ ਸਾਹਿਬੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਜੀ ਸਮਤ 566 ਹੈ ਸ਼ਾਇਦ ਜਿਵੇਂ ਰੋਮਨਾਮਾ 556 ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ ਸੰਗਰਾਣ ਦਾ ਪੰਛਮੀ ਵੀ ਹੈ ਤੇ ਅੱਜ ਅਸੀਂ ਇੱਥੇ ਆਪਣੀ ਫਿਲਮ ਸੰਗਰਾਣ ਦੇ ਲਈ 2 ਮਾਰਚ ਨੂੰ ਰਿਲੀਜ਼ ਹੋਣੀ ਹੈ ਵਾਹਿਗੁਰੂ ਜੀ ਅਗਿਆਰਾਸ ਕਰਨ ਆਏ ਨਖਟੇ ਕਰਨ ਆਏ ਕਿ ਫਿਲਮ ਨੂੰ ਕਾਮਯਾਬੀ ਬਖਸ਼ੇ ਜਿੱਦੋਂ ਅਸੀਂ ਫਿਲਮ ਦੀ ਸ਼ੂਟਿੰਗ ਵੀ ਸਟਾਰਟ ਕੀਤੀ ਸੀ ਉਦੋਂ ਵੀ ਆਸ਼ੀਰਵਾਦ ਲੈ ਕੇ ਗਏ ਸੀ ਜੀ ਬਹੁਤ ਵਧੀਆ ਵਾਹਿਗੁਰੂ ਜੀ ਦੀ ਮਿਹਰ ਨਰਨਾ ਸਾਹਿਬ ਦੀ ਫਿਲਮ ਦੀ ਸ਼ੂਟਿੰਗ ਮੁਕੰਮਲ ਹੋ ਗਈ। ਬਸ ਹੁਣ ਮਿਹਨਤਾਂ ਨੂੰ ਰੰਗ ਲਾਉਣ ਵਾਹਿਗੁਰੂ ਜੀ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਫਿਲਮ ਦਾ ਨਾਮ ਸੰਗਰਾਮ ਰੱਖਿਆ ਇਸ ਤਰ੍ਹਾਂ ਦੀ ਕਿਉਂ? ਸੰਗਰਾਮ ਜੀ ਆਪਣਾ ਜ਼ਿੰਦਗੀ ਦੇ ਨਾਲ ਇਹਨੂੰ ਜੋੜਿਆ ਗਿਆ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਇਸ ਸੰਗਰਾਮ ਜਿਵੇਂ ਆਪਾਂ ਸਾਰੇ ਮਨਾਉਨੇ ਆ ਜੀ ਵੀ ਸਾਡੇ ਦੇਸੀ ਮਹੀਨੇ ਦਾ ਪਹਿਲਾ ਦਿਨ ਸੰਗਰਾਮ ਹੁੰਦਾ ਵੀ ਪੂਰਾ ਮਹੀਨਾ ਖੁਸ਼ੀਆਂ ਦਾ ਬੀਤੇ ਉਦਾਂ ਹੀ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸਾਹਿਬ ਤੇ ਕੀਰਤ ਦੀ ਕਹਾਣੀ ਹੈਗੀ ਆ ਰਿਸ਼ਤਿਆਂ ਦੇ ਵਿੱਚ ਕਿੱਦਾਂ ਉਤਾਰ ਚੜਾ ਆਉਂਦੇ ਨੇ ਤੁਹਾਡੇ ਹਿਸਾਬ ਨਾਲ ਜਿੱਦਾਂ ਇਮੋਸ਼ਨਸ ਚੇਂਜ ਹੁੰਦੇ ਨੇ ਉਹਦੇ ਬੇਸ ਦੇ ਇਸ ਤਰ੍ਹਾਂ ਦਾ ਰੋਲ ਹੁੰਦਾ ਆ ਇਹ ਤਾਂ ਬਚਪਨ ਤੋਂ ਲੈ ਕੇ ਸਾਹਿਬ ਦੀ ਮਤਲਬ ਹੁਣ ਮੈਂ ਫਿਰ ਕਿੱਦਾਂ ਤੋਂ ਸ਼ਾਰਟਕਟ ਦੇ ਵਿੱਚ ਦੱਸ ਤਾ ਚਲੋ ਬਚਪਨ ਤੋਂ ਲੈ ਕੇ ਆ আফਟਰ ਮੈਰਿਜ ਪੂਰੀ ਉਹਦੀ ਜਰਨੀ ਆ ਉਹਦੇ ਵਿੱਚ ਕੀ ਕੁਝ ਹੁੰਦਾ ਹੈ ਕਿ ਦਾ ਰਿਸ਼ਤੇ ਜੁੜਦੇ ਨੇ ਵਿਛੜਦੇ ਨੇ ਸੋ ਉਦਾਂ ਹੀ ਬਾਕੀ ਕਿਰਦਾਰ ਕੀ ਰਦਸਣਗੇ ਸ਼ਰਨਮਨ ਦਾ ਕਿਰਦਾਰ ਹੈ ਇਹ ਨਾ ਜ਼ਿੰਦਗੀ ਚਾਹੁੰਦੇ ਇਹਨਾਂ ਦੀ ਆਪਣੀਆਂ ਕੀ ਮਜਬੂਰੀਆਂ ਇਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਅ ਨੇ ਪਰ ਉਹ ਸਾਰੇ ਆਪਣੇ ਗਮ ਭੁੱਲ ਕੇ ਜਾਂ ਕੋਈ ਚੀਜ਼ਾਂ ਕੋਈ ਮਤਲਬ ਵੀ ਨਾ ਵਧੀਆ ਘਟਨਾਵਾ ਸ਼ਬਦ ਕੀ ਉਹਨੂੰ ਕਹਾਂਗੇ ਉਹ ਵਾਪਰੀਆਂ ਨੇ ਪਰ ਉਹ ਸਭ ਭੁੱਲ ਕੇ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੀਏ ਉਹੀ ਸੰਘਰਾਂ ਹੈ ਸ਼ੂਟਿੰਗ ਪੰਜਾਬ ਦੇ ਵਿੱਚ ਹੀ ਜ਼ਿਆਦਾ ਬਠਿੰਡੇ ਇਲਾਕੇ ਇਹਦੇ ਵਿੱਚ ਹੋਈ ਹੈ ਪਰ ਕਈ ਹੋਰ ਲੋਕੇਸ਼ਨਸ ਦੇ ਵਿੱਚ ਵੀ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੋਈ ਹੈ ਸੰਗਰਾਦ ਐਕਚੁਅਲੀ ਅੱਜ ਬਹੁਤ ਵਧੀਆ ਦਿਨ ਹੈ ਜਿੱਦਾਂ ਗੈਵੀ ਚੀ ਨੇ ਕਿਹਾ ਅੱਜ ਸੰਗਰਾਦ ਵੀ ਹੈ ਔਰ ਸਾਡੀ ਮੂਵੀ ਦਾ ਨਾਮ ਸੰਗਰਾਦ ਔਰ ਪਹਿਲੇ ਦਿਨ ਸਾਡੀ ਪ੍ਰੋਮੋਸ਼ਨ ਇਤੂਰੀ ਇਹ ਦਰਵਾਜ਼ਾ ਸੱਪ ਤੋਂ ਹੋ ਰਹੀ ਹੈ ਜੋ ਕਿ ਵੀ ਆਰ ਬਲੇਸਡ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਫਲੇਵਰ ਐਕਸ਼ਨ ਵੀ ਹੈ ਰੋਮਾਂਸ ਵੀ ਹੈ ਔਰ ਗੈਵੀ ਜੀ ਦੇ ਕਿਰਦਾਰਾਂ ਦੀ ਗੱਲ ਕਰਦੇ ਤੁਸੀਂ ਜੇ ਟ੍ਰੇਲਰ ਦੇਖਿਆ ਹੋਊਗਾ ਤਾਂ ਉਹਦੇ ਵਿੱਚ ਤਿੰਨ ਲੁਕਸ ਨੇ ਜੋ ਕਿ ਤਿੰਨੇ ਡਿਫਰੈਂਟ ਕੈਰੈਕਟਰ ਰਿਪਰੈਜ਼ੈਂਟ ਕਰਦੇ ਨੇ ਤੇ ਜਦੋਂ ਤੁਸੀਂ ਬਾਈ ਮੈਸ਼ਰੂ تھیਟਰਸ ਵਿੱਚ ਜਾਓਗੇ ਪੂਰੀ ਸਟੋਰੀ ਤੁਹਾਨੂੰ ਪਤਾ ਲੱਗ ਜੇ ਸੋ ਮੈਂ ਆਡੀਅנס ਅਗੇ ਰਿਕਵੈਸਟ ਕਰੂੰਗੀ ਸੋ ਪਲੀਜ਼ ਤੁਸੀਂ ਆਪਣੇ ਬਾਈ ਮੈਸ਼ਰੂ ਨੀਅਰੈਸਟ تھیਟਰ ਚ ਸੰਗਰਾਮ ਦੇਖਣ ਜ਼ਰੂਰ ਜਾਓ ਤੁਸੀਂ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ ਰੀਅਲ ਛੇਦਾ ਮੈਂ ਕਦੀ ਸ਼ਾਇਨੀ ਨਹੀਂ ਹੁਈ ਪਰ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ ਜੋ ਕਿ ਮੇਰੇ ਲਈ ਔਖਾ ਸੀਗਾ ਬਟ ਐਜ਼ ਅ ਐਕਟਰ ਆਈ ਥਿੰਕ ਵੀ ਆਰ ਬਲੈਸ ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ ਸੋ ਇਹ ਤੁਹਾਨੂੰ 22 ਮਾਰਚ ਨੂੰ ਬਾਕੀ ਡਿਟੇਲ ਮਿਲ ਜੂਗੀ ਆਈ ਥਿੰਕ ਇਹ ਪਰਿਵਾਰਿਕ ਮੂਵੀ ਹੈ ਜਿੱਦਾਂ ਅਸੀਂ ਤੁਸੀਂ ਦੇਖਿਆ ਹੋਊਗਾ ਗਾ ਟ੍ਰੇਲਰ ਤੇ ਇਹ ਪਰਿਵਾਰਿਕ ਫੈਮਿਲੀ ਮੂਵੀ ਹੈ ਜੋ ਰਿਸ਼ਤਿਆਂ ਦੀ ਅਹਿਮੀਅਤ ਨੂੰ ਚੀਜ਼ਾਂ ਦੀ ਜੋ ਦੌਰ ਚੱਲ ਰਹੀ ਹੈ ਉਹਦੇ ਵਿੱਚ ਉਤਾਰ ਚੜਾ ਜੋ ਆਉਂਦੇ ਹੋ ਉਹਦੇ ਬੇਸ ਦੇ ਉੱਤੇ ਹੈ ਤੇ ਮੈਨੂੰ ਲੱਗਦਾ ਆਡੀਅנס ਸਾਡੀ ਬਹੁਤ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਾਡੀ ਮੂਵੀ ਸੰਗਰਾਦ ਨੂੰ ਕਾਮਯਾਬ ਕਰੇ ਔਰ ਜਿਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਹੋਰ ਜ਼ਿਆਦਾ ਐਂਟਰਟੇਨ ਕਰੀਏ ਸੋ ਬਸ ਵਾਹਿਗੁਰੂ ਅਗੇ ਹੀ ਅਰਦਾਸ ਜੀ ਹਾਂਜੀ ਤਾਈਓ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਅਜੇ ਮੌਕਾ ਮਿਲਿਆ ਵਾਹਿਗੁਰੂ ਦੀ ਧਰਤੀ ਤੇ ਪੈਰ ਪਾਉਣ ਦਾ ਯੈਸ